ਹੁਣ ਸਾਡੇ ਪਿੰਡ ਦਾ ਜਿਹੜਾ ਸਾਡਾ ਬੱਚਾ ਐਮ ਐਲ ਏ ਹੈ ਹੁੰਦਾ ਗੋਲਡੀ, ਉਹ ਆਮ ਪਾਰਟੀ 'ਚ ਵਗ ਗਿਆ।
ਹੂੰ ਹੂੰ
ਹੁਣ ਸਾਡਾ ਉਹਦੇ ਨਾਲ ਆ ਸੀ, ਗੋਲਡੀ ਨਾਲ ਆ।
ਗੋਲਡੀ ਨਾਲ ਹੋ ਤੁਸੀਂ? ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਂਗੇ?
ਉਹ ਆਮ ਪਾਵਾਂਗੇ ਜੀ।
ਵੋਟ ਤਾਂ ਨਾ ਦਾ ਗੋਲਡੀ ਨੂੰ ਪਾਵੇ ਕੋਈ, ਕਿਉਂ ਸਾਡੇ ਪਿੰਡ ਦਾ ਨਰਕ ਕੱਢੇ ਹੀ ਕੱਖ ਨਹੀਂ ਉਹਨੇ।
ਹਾਂ, ਗੋਲਡੀ ਨੇ ਕੰਮ ਕਰਵਾਇਆ ਪਿੰਡ ਦੇ ਵਿੱਚ?
ਬਿਲਕੁਲ ਜੀ, ਆਹ ਦੇਖੋ ਨਰਕ ਕੱਢਿਆ ਪਿਆ, ਅਠਾਰਾਂ ਫੁੱਟੀ ਸੜਕ, ਇੱਧਰ ਇੱਧਰ ਸੜਕਾਂ, ਇੱਧਰ ਉਹ ਉੱਧਰ ਜਾ ਕੇ ਦੇਖੋ ਪਾਰਕ ਬਣਾਏ, ਹੋਰ ਉਹ ਲਾਏ ਫਲ ਬੂਟੇ, ਸਭ ਕੁਛ।
ਹੂੰ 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 ਹੂੰ
ਸਾਡੇ ਪਿੰਡ ਦੀ ਬੱਸ ਸਰਕਾਰੀ ਸਾਡੇ ਨਹੀਂ, ਡਿਸਪੈਂਸਰੀ ਸਾਡੇ ਨਹੀਂ, ਹਸਪਤਾਲ ਸਾਡੇ ਨਹੀਂ।
ਹੂੰ ਹੂੰ ਕੰਮ ਕਰਵਾਇਆ ਗੋਲਡੀ ਨੇ?
ਕੰਮ ਵਧੀਆ ਚੌਂਤਰੇ ਸਾਰੇ ਲੋਕ ਲਵਾਤੀ ਦਰਵਾਜ਼ਿਆਂ 'ਚ ਵੀ ਸਾਰਾ ਬਹੁਤ ਵਧੀਆ ਮਾਹੌਲ ਕਰਿਆ।
ਕੀ ਕੀ ਕੰਮ ਕਰਵਾਇਆ? ਅੱਛਾ,
ਪਿੰਡ ਦੇ ਵਿੱਚ ਕੁਝ ਨਹੀਂ ਬਣਿਆ ਸਾਡੇ। ਪਹਿਲਾਂ ਪੰਜ ਸਾਲ ਗੋਲਡੀ ਰਹਿ ਗਿਆ, ਕੁਝ ਨਹੀਂ ਬਣਿਆ ਸਾਡੇ। ਨਾ ਕੋਈ ਲੋਕ ਟਿੱਟ ਲਾਈ ਹੈ ਇੱਕ ਹੋਰ, ਉਹਨੇ ਕੁਝ ਨਹੀਂ ਬਣਾਇਆ ਪਿੰਡ ਦਾ। ਨਾ ਕੋਈ ਇੱਥੇ ਹਸਪਤਾਲ ਆਇਆ, ਨਾ ਕੋਈ ਪਿੰਡ ਬੈਂਕ ਆਈ ਆ, ਕੁਝ ਨਹੀਂ ਆਇਆ ਸਾਡੇ ਪਿੰਡ 'ਚ।
ਹੂੰ
ਸਾਰਾ ਕੰਮ ਹੀ ਵਧੀਆ ਕੀਤੇ ਨੇ। ਕੰਮ ਕੰਮ ਆਹ ਜਿਵੇਂ ਆਹ ਸੜਕਾਂ ਹੁਣ ਜਿਹੜੀ ਆਹ ਬਣੀ ਆ ਕੱਚਾ ਬਹਾਤੀ, ਆਹ ਸਿੰਗਲ ਸੜਕ ਦੀ ਇਹ ਅਠਾਰਾਂ ਟੁੱਟੀ ਪਈ ਤੀ ਜਿਵੇਂ ਅਠਾਰਾਂ ਫੁੱਟੀ ਸੁਸਾਇਟੀ ਆ ਗਈ।
ਕੀ ਕੀ ਕੰਮ ਕਰਵਾਇਆ ਗੋਲਡੀ ਨੇ ਪਿੰਡ 'ਚ?
ਵਧੀਆ ਕੰਮ ਕੀਤੇ ਨੇ, ਗਰਾਊਂਡ ਬਣਾਤੇ।
ਜਿਹੜੇ ਮੂਹਰੇ ਚਮਚੇ ਨੇ, ਜਿਹੜੇ ਚਮਚੇ ਨੇ ਉਹਨਾਂ ਨੂੰ ਤਾਂ ਕਹਿ ਸਕਦਾ, ਮੈਂ ਨਹੀਂ ਡਰਦਾ ਕਿ ਤੂੰ ਮੇਰੇ ਕੋਲ ਪੰਚਾਇਤ ਵੀ ਆਏ ਚਾਹੇ। ਸਰਕਾਰ ਕੀ ਕਰਦੀ, ਆਪਦੇ ਗੱਲੇ ਭਰਦੀ ਹੈਗੀ, ਗੱਲੇ ਆਪਦੇ ਜਿਹੜੇ ਸਾਡੇ ਮਹਿੰਗਾਈ ਸਿੱਟ ਰੱਖੀ ਇਹਨਾਂ ਨੇ, ਆਪਦੇ ਗੱਲੇ ਕਰਦੇ ਨੇ ਪੂਰੇ।
ਹੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਕੰਮ ਨਹੀਂ ਕੀਤੇ?
ਭਗਵੰਤ ਇੱਥੇ ਆ ਕੇ ਵੀ ਨਹੀਂ ਖੜਾ, ਇੱਕ ਦਿਨ ਵੀ ਨਹੀਂ ਆਇਆ ਉਰੇ ਤਾਂ।
ਦੋ ਹਜ਼ਾਰ ਬਾਈ 'ਚ ਕਿਹਨੂੰ ਵੋਟ ਪਾਈ ਸੀ ਤੁਸੀਂ?
ਦੋ ਇਸ ਨੂੰ ਭਗਵੰਤ ਮਾਨ ਨਹੀਂ ਪਾਈ ਦੀ।
ਹੁਣ ਕਿਹਨੂੰ ਪਾਉਂਗੇ? ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਸਿਆਸੀ ਪਿੰਡ ਪ੍ਰੋਗਰਾਮ ਦੇ ਤਹਿਤ ਇਸ ਸਮੇਂ ਮੈਂ ਦਲਵੀਰ ਸਿੰਘ ਗੋਲਡੀ ਦੇ ਪਿੰਡ ਖੜਾ। ਆਖਰਕਾਰ ਦਲਵੀਰ ਸਿੰਘ ਗੋਲਡੀ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਪਿੰਡ ਪੁੰਨਾਵਾਲ ਦੇ ਲੋਕ ਲੋਕ ਸਭਾ ਚੋਣਾਂ ਨੂੰ ਲੈ ਕੇ ਅਤੇ ਦਲਵੀਰ ਸਿੰਘ ਗੋਲਡੀ ਦੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਨੂੰ ਲੈ ਕੇ ਕਿਵੇਂ ਸੋਚਦੇ ਆ, ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਆ। ਪਿੰਡ ਪੁੰਨਾਵਾਲ ਦੀ ਸੱਥ ਦੇ ਵਿੱਚ ਮੌਜੂਦ ਆ, ਜਾਣਦੇ ਆ ਕਿ ਪਿੰਡ ਪੁੰਨਾਵਾਲ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ। ਆਖਰਕਾਰ ਪਿੰਡ ਪੁੰਨਾਵਾਲ ਦੇ ਇਸ ਸਮੇਂ ਕਿਸ ਨੂੰ ਆਪਣਾ ਐਮਪੀ ਬਣਾਉਣਗੇ, ਕਿਸ ਦੇ ਸਿਰ ਤੇ ਤਾਜ ਸਜਾਉਣਗੇ? ਕੀ ਨਾਮ ਬਾਬਾ ਜੀ?
ਜਗਰੂਪ ਸਿੰਘ ਜੀ।
ਕੀ ਮਾਹੌਲ ਹੈ ਪਿੰਡ ਦੇ ਵਿੱਚ?
ਪਿੰਡ ਦਾ ਮਾਹੌਲ ਹੈ ਜੀ ਸਾਡੇ ਪਹਿਲਾਂ ਤਾਂ ਕੁਛ ਹੋਰ ਸੀ, ਹੁਣ ਸਾਡੇ ਪਿੰਡ ਦਾ ਜਿਹੜਾ ਸਾਡਾ ਬੱਚਾ ਐਮ ਐਲ ਏ ਹੈ ਹੁੰਦਾ ਗੋਲਡੀ, ਉਹ ਆਮ ਪਾਰਟੀ 'ਚ ਵਗ ਗਿਆ।
ਹੂੰ ਹੂੰ ਹੂੰ
ਹੁਣ ਸਾਡਾ ਉਹਦੇ ਨਾਲ ਆ ਸੀ, ਗੋਲਡੀ ਨਾਲ ਆ।
ਗੋਲਡੀ ਨਾਲ ਹੋ ਤੁਸੀਂ? ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਂਗੇ?
ਉਹ ਆਮ ਪਾਵਾਂਗੇ ਜੀ।
ਪਿੰਡ ਦੇ ਵਿੱਚ ਕਿੰਨੀ ਕੁ ਵੋਟ ਆ?
ਉਹਦੀ ਉਹਦੀ ਵੋਟ
ਨਹੀਂ ਨਹੀਂ, ਪਿੰਡ ਦੀ ਵੋਟ ਕਿੰਨੀ ਕੁ ਆ?
ਪਿੰਡ ਦੀ ਵੋਟ ਚੌਵੀ ਸੌ ਹੈ ਜੀ।
ਵੱਧ ਵੋਟ ਕਿਸ ਨੂੰ ਪੈਣੀ ਆ?
ਗੋਲਡੀ ਨੂੰ ਪੈਣੀ ਹੈ ਜੀ।
ਗੋਲਡੀ ਨੂੰ ਪੈਣੀ ਆ, ਆਮ ਆਦਮੀ ਪਾਰਟੀ ਨੂੰ ਪੈਣੀ ਆ?
ਹਾਂਜੀ, ਬਿਲਕੁਲ ਪੈਣੀ ਹੈ ਜੀ, ਅੱਗੇ ਪਾਉਂਦੇ ਰਹੇ ਹਾਂ।
ਗੋਲਡੀ ਨੇ ਕੰਮ ਕਰਵਾਇਆ ਪਿੰਡ ਦੇ ਵਿੱਚ?
ਬਿਲਕੁਲ ਜੀ, ਆਹ ਦੇਖੋ ਨਰਕ ਕੱਢਿਆ ਪਿਆ, ਅਠਾਰਾਂ ਫੁੱਟੀ ਸੜਕ, ਇੱਧਰ ਇੱਧਰ ਸੜਕਾਂ, ਇੱਧਰ ਉਹ।
ਹੂੰ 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 ਹੂੰ
ਅਸੀਂ ਤਾਂ ਕਹਿੰਦੇ ਆ ਸਾਡਾ ਬੱਚਾ ਹੈ, ਲੋਕ ਵੀ ਕਹਿੰਦੇ ਨੇ, ਆਮ ਲੋਕ ਵੀ ਦੇਖਦੇ ਨੇ।
ਹਾਂ ਹਾਂ ਹੂੰ
ਉੱਧਰ ਜਾ ਕੇ ਦੇਖੋ ਪਾਰਕ ਬਣਾਏ, ਹੋਰ ਉਹ ਲਾਏ ਫਲ ਬੂਟੇ, ਸਭ ਕੁਛ।
ਹੂੰ
ਸਾਡੇ ਪਿੰਡ ਨਾਲ ਕੋਈ ਸਾਡੇ ਅਫਸਰ ਨਹੀਂ ਜਾਤੀ ਕਰ ਸਕਦਾ ਸੀ ਜਿੰਨਾ ਚਿਰ ਉਹ ਐਮ ਐਲ ਏ ਰਿਹਾ।
ਹੂੰ ਹੂੰ
ਸਾਡੀ ਕੋਈ ਪੁਲਿਸ ਅਫਸਰ ਜਾਂ ਕੋਈ ਹੋਰ ਕੋਈ ਜਾਤ ਨਹੀਂ ਕਰ ਸਕਦਾ ਸੀ, ਉਹ ਸਿਰਫ ਉਹਦਾ ਨਾਂ ਕਰਕੇ।
ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈਗਾ ਜਾਂ ਫਿਰ ਅਫਸੋਸ ਕਰ ਰਹੇ ਨੇ ਆਪ 'ਚ ਜਾਣ 'ਚ?
ਬਿਲ ਨਾ, ਬਿਲਕੁਲ ਖੁਸ਼ੀ ਦਾ ਮਾਹੌਲ ਹੈ ਜੀ। ਅਸੀਂ ਹੁਣ ਪੈਗ ਲਾ ਕੇ ਆਏ ਉਹਦੀ ਖੁਸ਼ੀ 'ਚ
ਹੂੰ ਹੂੰ, ਠੀਕ ਹੈ।
ਵੀ ਸਾਡਾ ਮੁੰਡਾ ਸਾਡੀ ਪਾਰਟੀ 'ਚ ਆ ਗਿਆ, ਵਧੀਆ ਪਾਰਟੀ 'ਚ ਆ ਗਿਆ।
ਹੂੰ, ਖੁਸ਼ ਹੋ?
ਖੁਸ਼, ਬਿਲਕੁਲ ਖੁਸ਼ ਹਾਂ ਜੀ।
ਗੱਲ ਤਾਂ ਨਹੀਂ ਹੋਈ ਉਸ ਤੋਂ ਬਾਅਦ ਜਾ ਕੇ ਤਾਂ ਨਹੀਂ ਉਹਨਾਂ ਉਹਨਾਂ ਕੋਲ ਆਏ?
ਔਰ ਅਸੀਂ ਜੀ ਅੱਜ ਮੀਤ ਹੇਅਰ ਆਏ ਸੀ, ਉਹਦੇ ਨਾਲ ਓਂਕਾਰ ਜੀ ਤੇ ਉਹਦੇ ਨਾਲ ਗੱਲ ਹੋਈ ਹੈ ਸਾਡੀ, ਮੀਤ ਹੇਅਰ ਨਾਲ ਤੇ ਓਂਕਾਰ ਜੀ ਨਾਲ।
ਹਾਂ ਹਾਂ। ਜੇ ਕ- ਗੋਲਡੀ ਨਾ ਜਾਂਦਾ ਆਪ ਚ ਫਿਰ ਵੋਟ ਨਾ ਪਾਉਂਦੇ ਤੁਸੀਂ?
ਫੇਰ ਨਹੀਂ ਪਾਉਂਦੇ ਤੇ ਫੇਰ ਤਾਂ ਅਸੀਂ ਪਾਉਂਦੇ ਨਹੀਂ ਤੇ ਫਿਰ ਅਸੀਂ ਮਾਹੌਲ ਦੇਖਦੇ, ਮਾਨ ਨੂੰ ਪਾਉਂਦੇ, ਕੁਛ ਵੋਟ ਸਿੱਟਦੀ ਅਸੀਂ ਤਾਂ।
ਫਿਰ ਕਿਹਨੂੰ ਪਾਉਂਦੇ? ਕੀ ਨਾਮ ਆ ਬਾਬਾ ਜੀ?
ਮੇਰਾ ਨਾਮ ਬਲਦੇਵ ਸਿੰਘ।
ਕੀ ਮਾਹੌਲ ਹੈ, ਕਿਹਨੂੰ ਵੋਟ ਪਾਉਂਗੇ?
ਜਿਹਨੂੰ ਚਿੱਤ ਮੰਨੂ, ਜਿਹਨੇ ਕੰਮ ਵਧੀਆ ਕਰਿਆ।
ਕੰਮ ਕਿਹਨੇ ਵਧੀਆ ਕਰਿਆ?
ਵਧੀਆ ਕੰਮ ਕਰਨ ਵਾਲੇ ਬਹੁਤ ਕੰਮ ਕਰਦੇ ਨੇ ਵਧੀਆ।
ਕਿਹਨੇ ਕੀਤੇ ਕੰਮ ਵਧੀਆ? ਤੁਹਾਨੂੰ ਕੀ ਲੱਗਦਾ ਵੀ ਪਿੰਡ ਚੋਂ ਵੋਟ ਕਿਹਨੂੰ ਵ- ਵੱਧ ਨਿਕਲੂਗੀ?
ਇਹ ਸਾਰੀਆਂ ਪਾਰਟੀ ਨੂੰ ਜਾਊ।
ਠੀਕ ਆ।
ਹਾਂ।
ਕੀ ਮਾਹੌਲ ਆ ਪਿੰਡ ਦੇ ਵਿੱਚ, ਕਿਹਨੂੰ ਕਿਹੜੀ ਪਾਰਟੀ ਨੂੰ ਵੱਧ ਵੋਟਾਂ ਨਿਕਲਣਗੀਆਂ?
ਭਾਈ ਵੋਟ ਤਾਂ ਨਾ ਦਾ ਗੋਲਡੀ ਨੂੰ ਪਾਵੇ ਕੋਈ, ਕਿਉਂ ਸਾਡੇ ਪਿੰਡ ਦਾ ਨਰਕ ਕੱਢੇ ਹੀ ਕੱਖ ਨਹੀਂ ਉਹਨੇ।
ਹਾਂ। ਅੱਛਾ।
ਸਾਡੇ ਪਿੰਡ 'ਚ ਬੱਸ ਸਰਕਾਰੀ ਸਾਡੇ ਨਹੀਂ, ਡਿਸਪੈਂਸਰੀ ਸਾਡੇ ਨਹੀਂ, ਹਸਪਤਾਲ ਸਾਡੇ ਨਹੀਂ।
ਹੂੰ ਹੂੰ ਹੂੰ
ਆਡੇ ਟੋਏ ਉਹਦੇ ਚਾਚੇ ਦੇ ਪਟਾਏ ਹੋਇਆ ਹੁਣ ਭਰਦੇ ਨੇ।
ਹੂੰ
ਗੋਲਡੀ ਗੋਲਡੀ ਕਿਸੇ ਨੂੰ ਵੋਟ ਨਹੀਂ, ਜਿੱਧਰ ਪਾਸਾ ਚੱਲੂ ਉੱਧਰ ਹੀ ਪਊ, ਆਲਾ ਮਰਜ਼ੀ ਨਾ ਪਾਓ।
ਤੁਹਾਨੂੰ ਕੀ ਲੱਗਦਾ ਕੰਮ ਕੌਣ ਕਰੂਗਾ ਪਿੰਡ ਦੇ ਐਮਪੀ ਬਣ ਕੇ?
ਕੰਮ ਕੋਈ ਨਹੀਂ ਕਰਦਾ,
ਚਾਰ ਪਾਰਟੀਆਂ ਤੁਹਾਨੂੰ ਦੱਸ ਦੇਣਾ। ਆਮ ਆਦਮੀ ਪਾਰਟੀ ਵੱਲੋਂ ਮੀਤ ਹੇਅਰ, ਕਾਂਗਰਸ ਵੱਲੋਂ ਸੁਖਪਾਲ ਖਹਿਰਾ, ਅਕਾਲੀ ਦਲ ਵੱਲੋਂ ਇਕਬਾਲ ਸਿੰਘ ਝੁੰਦ।
ਮੈਂ ਕਹਿੰਦਾ ਕੋਈ ਨਹੀਂ ਕਰਦਾ। ਪਹਿਲਾਂ ਗੋਲਡੀ ਦੇ ਸਾਰਾ ਪਿੰਡ ਜੋ ਗੋਲਡੀ ਦੇ ਸਾਰਾ ਪਿੰਡ ਜ਼ੋਰ ਲਾ ਕੇ ਖੜਿਆ ਸੀ।
ਉਹ ਆਪ ਪਾਰਟੀ ਚਲੇ ਗਏ ਨੇ, ਕੋਈ ਫਾਇਦਾ ਹੋਊਗਾ ਪਿੰਡ ਨੂੰ?
ਫਾਇਦਾ ਭਾਈ ਜਿਹੜਾ ਹੋ ਜਾਂਦਾ ਉਹੀ ਹੋ ਜਾਂਦਾ, ਦੂਆ ਤਾਂ ਖਤਮ ਹੈ। ਕੋਈ ਨਹੀਂ ਕਰਦਾ, ਸਭ ਪੈਸੇ ਕਿੰਨੇ ਦੇ ਪੁੱਤ ਨੇ।
ਠੀਕ ਹੈ।
ਸਾਡੇ ਪਿੰਡ ਦਾ ਕੋਈ ਰਲਮੀ ਹੈ।
ਤੁਸੀਂ ਵੋਟ ਕਿਹਨੂੰ ਪਾਓਗੇ ਬਾਬਾ ਜੀ?
ਕਿਹਨੂੰ ਮੈਂ ਮੈਂ ਤਾਂ ਭਾਈ ਅਸਲ ਜਿੱਧਰ ਲੋਟਾ ਮੈਂ ਤਾਂ ਉੱਧਰ ਪਾਉਂਗਾ। ਆਪ ਨੂੰ ਨਾ ਗੋਲਡੀ ਉਹਨੂੰ ਪਾਈਏ, ਨਾ ਗੋਲਡੀ ਨੂੰ ਪਾਈਏ, ਨਾ ਅਕਾਲੀਆਂ ਨੂੰ ਪਾਈਏ, ਨਾ ਕਾਂਗਰਸ ਨੂੰ ਪਾਈਏ। ਗੋਲਡੀ ਕਰਿਆ ਕਿ ਮੈਂ ਕਿਹੜਾ ਸੀ ਕਿਹੜਾ ਬੱਲੇ ਨਾ।
ਫਿਰ ਪਿੱਛੇ ਸਿਮਰਜੀਤ ਸਿੰਘ ਮਾਨ ਬਚਿਆ ਹੈ।
ਇੱਕ ਉਹ ਹੈ, ਉਹ ਗੁਰਸਿੱਖ ਦਾ ਹੈਗਾ, ਆਪਦੇ ਥਾਂ ਤੇ ਖੜਾ ਹੈ।
ਠੀਕ ਹੈ।
ਗੋਲਡੀ ਨੇ ਤਾਂ ਸਾਡੇ ਪਿੰਡ ਦਾ ਬੇੜਾ ਬਹਾਤਾ।
ਬੀਜੇਪੀ ਨੂੰ ਨਹੀਂ ਪਾਉਂਦੇ? ਬੀਜੇਪੀ ਮੋਦੀ ਕਹਿ ਰਹੀ ਹੈ ਬਹੁਤ ਕੰਮ ਕਰਵਾਏ।
ਨਾ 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 ਉਹਨੂੰ ਹੀ ਪਾਉਂਦੇ ਆਪਾਂ ਤਾਂ, ਅਸੀਂ ਤਾਂ ਭਾਈ ਅਸਲ ਸਿਮਰਨਜੀਤ ਮਾਨ ਨੂੰ ਪਾਵਾਂ।
ਕੀ ਮਾਹੌਲ ਆ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਕੁਝ ਨਹੀਂ ਬਣਿਆ ਸਾਡੇ। ਪਹਿਲਾਂ ਪੰਜ ਸਾਲ ਗੋਲਡੀ ਰਹਿ ਗਿਆ, ਕੁਝ ਨਹੀਂ ਬਣਿਆ ਸਾਡੇ। ਨਾ ਕੋਈ ਲੋਕ ਟਿੱਟ ਲਾਈ ਹੈ ਇੱਕ ਹੋਰ, ਉਹਨੇ ਕੁਝ ਨਹੀਂ ਬਣਾਇਆ ਪਿੰਡ ਦਾ। ਨਾ ਕੋਈ ਇੱਥੇ ਹਸਪਤਾਲ ਆਇਆ, ਨਾ ਕੋਈ ਪਿੰਡ ਬੈਂਕ ਆਈ ਆ, ਕੁਝ ਨਹੀਂ ਆਇਆ ਸਾਡੇ ਪਿੰਡ 'ਚ।
ਹੂੰ
ਕੋਈ ਬੈਂਕ ਨਹੀਂ ਆਈ, ਕੋਈ ਹਸਪਤਾਲ ਨਹੀਂ ਆਇਆ, ਕੋਈ ਲਾ ਲੋਕ ਟਿੱਟੇ ਉਹਨੇ ਫੈਕਟਰੀ ਲਾ ਕੇ ਸਾਰੀ ਲਾਈ ਪਈ ਆ ਆਪਦੇ ਪਿੰਡ 'ਚ।
ਅ, ਐਤਕੀ ਕੀ ਮਾਹੌਲ ਹੈ? ਦਲਵੀਰ ਗੋਲਡੀ ਨੂੰ ਤੁਸੀਂ ਕਹਿੰਦੇ ਹੋ ਕੰਮ ਨਹੀਂ ਕਰਵਾਏ, ਤੁਹਾਨੂੰ ਆਸ ਕੀ ਤੋਂ ਆ ਵੀ ਕੌਣ ਕੰਮ ਕਰਵਾਊ ਤੁਹਾਡੇ ਤੁਹਾਡੇ ਪਿੰਡ?
ਆਜ ਤਾਂ ਸਾਨੂੰ ਐ ਤੀ ਵੀ ਭਗਵੰਤ ਮਾਨ ਕਰੂ, ਹੁਣ ਇਹ ਗੋਲਡੀ ਵਗ ਗਿਆ ਉਧਰ, ਫੇਰ ਨਹੀਂ ਇਹਨੇ ਕੁਝ ਕਰਨਾ।
ਹੂੰ
ਹੁਣ ਗੋਲਡੀ ਉਹਦੇ ਕਿੰਨੀ ਵਗ ਗਿਆ, ਇਹਨੇ ਫੇਰ ਨਹੀਂ ਕੁਝ ਕਰਨ ਦੇਣਾ ਪਿੰਡ ਦਾ ਸਾਡੇ।
ਫਿਰ ਇਸ ਵਾਰ ਕੀ ਮਾਹੌਲ ਹੈ, ਕਿਹਨੂੰ ਵੋਟ ਵਧੂਗੀ?
ਪਹਿਲਾਂ ਤਾਂ ਅਸੀਂ ਭਗਵੰਤ ਮਾਨ ਨੂੰ ਪਾਉਣੀ ਤੀ, ਹੁਣ ਦੇਖਾਂਗੇ ਕਿਹਨੂੰ ਪਾਵਾਂਗੇ।
ਹੁਣ ਗੋਲਡੀ ਕਰਕੇ ਨਹੀਂ ਪਾਉਂਦੇ?
ਹੋਰ ਉਹ ਜਾਂ ਪਿੰਡ ਦਾ ਕੰਮ ਤਾਂ ਕਰਦਾ ਨਹੀਂ ਕੋਈ।
ਕਾਂਗਰਸ ਨੂੰ ਪਾਉਂਗੇ ਜਾਂ ਸਿਮਰਜੀਤ ਸਿੰਘ ਮਾਨ ਨੂੰ ਜਾਂ ਬੀਜੇਪੀ ਨੂੰ, ਅਕਾਲੀ ਦਲ ਨੂੰ, ਕਿਸੇ ਨੂੰ ਇੱਕ ਇੱਕ ਨੂੰ ਤਾਂ ਚੁਣਨਾ ਪਊਗਾ।
ਕਾਂਗਰਸ ਨੂੰ ਪਾ ਦਿਆਂਗੇ, ਖਹਿਰੇ ਨੂੰ ਪਾ ਦਿਆਂਗੇ।
ਖੈਰੇ ਨੂੰ ਪਾਉਂਗੇ? ਕੀ ਮਾਹੌਲ ਹੈ ਪਿੰਡ ਦੇ ਵਿੱਚ, ਵੋਟ ਕਿਹਨੂੰ ਵਧੂਗੀ?
ਹੁਣ ਸਾਡੇ ਕਾਂਗਰਸ ਨੂੰ ਵਧੂ, ਜਾਂ ਮਾਨ ਨੂੰ ਜਾਂ ਕਾਂਗਰਸ ਨੂੰ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕੌਣ ਜਿੱਤੂ?
ਗੋਲਡੀ।
ਵੋਟ ਕਿਹਨੂੰ ਪਾਉਂਗੇ ਤੁਸੀਂ?
ਗੋਲਡੀ ਨਹੀਂ।
ਮੀਤ ਹਰ ਨੂੰ ਪਾਉਂਗੇ?
ਹਾਂ।
ਗੋਲਡੀ ਕਾਂਗਰਸ ਛੱਡ ਕੇ ਆਪ 'ਚ ਸ਼ਾਮਲ ਹੋ ਗਏ, ਫਾਇਦਾ ਹੋਣਾ ਉਧਰ?
ਹਾਂ, ਬਹੁਤ ਵਧੀਆ ਫਾਇਦਾ।
ਕੰਮ ਕੰਮ ਕਰਵਾਇਆ ਗੋਲਡੀ ਨੇ?
ਕੰਮ ਵਧੀਆ ਚੌਂਤਰੇ ਸਾਰੇ ਲੋਕ ਲਵਾਤੀ ਦਰਵਾਜ਼ਿਆਂ 'ਚ ਵੀ ਸਾਰਾ ਬਹੁਤ ਵਧੀਆ ਮਾਹੌਲ ਕਰਿਆ ਉਹਨੇ।
ਕੀ ਕੀ ਕੰਮ ਕਰਵਾਇਆ? ਅੱਛਾ, ਠੀਕ ਆ ਬਾਈ।
ਹਾਂ।
ਕੀ ਮਾਹੌਲ ਹੈ ਪਿੰਡ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ?
ਵਧੀਆ ਮਾਹੌਲ ਆ।
ਕੀ ਲੱਗਦਾ ਕਿਹਦਾ ਪੱਲੜਾ ਭਾਰੀ ਆ?
ਪੱਲੜਾ ਤਾਂ ਹੁਣ ਆਪਣੇ ਗੋਲਡੀ ਦੀ ਹੈ, ਆਪ ਦਾ ਹੋ ਗਿਆ ਨਾ।
ਆਪ 'ਚ ਚਲੇ ਗਏ, ਉਹਦਾ ਫਾਇਦਾ ਹੋਣਾ ਪਿੰਡ 'ਚ?
ਹਾਂ, ਪੂਰਾ ਹੋਊਗਾ।
ਵੋਟ ਕਿਹਨੂੰ ਵਧੂਗੀ ਪਿੰਡ ਦੇ ਵਿੱਚ?
ਵੋਟ ਆ ਹੁਣ ਆਪ ਨੂੰ ਹੀ ਵਧੂ।
ਖੁਸ਼ ਹੈ ਪਿੰਡ ਗੋਲਡੀ ਤੋਂ ਜਾਣ ਤੋਂ ਬਾਅਦ?
ਪੂਰਾ ਬਈ, ਸਾਰਾ ਕੰਮ ਹੀ ਵਧੀਆ ਕੀਤੇ ਨੇ। ਕੰਮ ਕੰਮ ਆਹ ਜਿਵੇਂ ਆਹ ਸੜਕਾਂ ਹੁਣ ਜਿਹੜੀ ਆਹ ਬਣੀ ਆ, ਕੱਚਾ ਬਹਾਤੀ, ਆਹ ਸਿੰਗਲ ਸੜਕ ਦੀ ਇਹ ਅਠਾਰਾਂ ਟੁੱਟੀ ਪਈ ਤੀ ਜਿਵੇਂ ਅਠਾਰਾਂ ਫੁੱਟੀ ਸੁਸਾਇਟੀ ਆ ਗਈ।
ਕੀ ਕੀ ਕੰਮ ਕਰਵਾਏ ਗੋਲਡੀ ਨੇ ਪਿੰਡ 'ਚ?
ਵਧੀਆ ਕੰਮ ਕੀਤੇ ਨੇ, ਗਰਾਊਂਡ ਬਣਾਤੇ, ਵਧੀਆ ਕੰਮ ਹੋਏ ਨੇ ਸਾਰੇ।
ਹੂੰ
ਹੂੰ, ਪਾਰਕ ਬਣਾਏ ਆ ਉੱਧਰਲੇ ਪਾਸੇ।
ਹੂੰ ਕੀ ਮਾਹੌਲ ਹੈ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਜੀ ਅਸੀਂ ਤਾਂ ਬਸ ਪੁੱਛੀ ਨਾ।
ਹੂੰ
ਸਾਨੂੰ ਪਹਿਲਾਂ ਭਗਵੰਤ ਮਾਨ ਨੇ ਕਿਹਾ ਵੀ ਬੁੜੀਆਂ ਨੂੰ ਹਜ਼ਾਰ ਰੁਪਈਆ ਮੈਂ ਚੁੱਲ੍ਹੇ ਨੂੰ ਦਊਂਗਾ, ਪੱਚੀ ਸੌ ਪੈਨਸ਼ਨ ਤੋਂ ਦਊਂਗਾ।
ਹੂੰ ਹੂੰ ਹੂੰ
ਸਾਨੂੰ ਬਿਲਕੁਲ ਨਹੀਂ ਦਿੱਤੇ, ਸਾਡਾ ਕੁਛ ਨਹੀਂ ਕਰਿਆ ਗਰੀਬਾਂ ਦਾ।
ਕੀ ਸੋਚਦੇ ਇਸ ਵਾਰ ਵੋਟਾਂ ਨੂੰ ਲੈ ਕੇ, ਕਿੱਧਰ ਜ਼ਿਆਦਾ, ਕੌਣ ਜਿੱਤੂਗਾ?
ਅਸੀਂ ਤਾਂ ਬਹੁਜਨ ਸਮਾਜ ਪਾਰਟੀ ਨੂੰ ਪਾਵਾਂਗੇ ਜੀ।
ਹੂੰ ਪਿੰਡ ਦੇ ਵਿੱਚ ਕਿਹਨੂੰ ਵੋਟ ਵਧੂਗੀ ਜ਼ਿਆਦਾ?
ਹਾਂ ਜੀ। ਪਿੰਡ ਦੇ ਵਿੱਚ ਕੋਈ ਪਤਾ ਨਹੀਂ ਲੱਗਦਾ ਇੱਥੇ।
ਹੂੰ
ਜਿਹੜਾ ਪਿੰਡ ਦੇ ਸਾਡਾ ਐਮ ਐਲ ਏ ਸੀਗਾ, ਉਹ ਆਮ ਪਾਰਟੀ 'ਚ ਵਗ ਗਿਆ, ਕੋਈ ਉੱਧਰ ਭੱਜ ਜਾਂਦਾ, ਕੋਈ ਉੱਧਰ ਭੱਜ ਜਾਂਦਾ।
ਐਮ ਐਲ ਏ ਤੁਹਾਡਾ ਭਗਵੰਤ ਮਾਨ ਆ।
ਐ ਉਹ ਐਮ ਪੀ ਆ।
ਉਹਦਾ ਸਾਬਕਾ, ਨਹੀਂ ਨਹੀਂ ਨਹੀਂ, ਮੁੱਖ ਮੰਤਰੀ ਭਗਵੰਤ ਮਾਨ ਹੀ ਤੁਹਾਡਾ ਐਮ ਐਲ ਏ ਹੈ।
ਹਾਂ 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 ਜੀ ਹਾਂ।
ਦਲਵੀਰ ਗੋਲਡੀ ਦਾ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਰਿਹਾ ਐਮ ਐਲ ਏ।
ਹਾਂ ਜੀ ਹਾਂ।
ਦਲਵੀਰ ਗੋਲਡੀ ਹੁਣ ਆਪ ਚਲਾ ਗਿਆ, ਕੋਈ ਮਾਹੌਲ ਨਾਲ ਫਰਕ ਪਊਗਾ ਪਿੰਡ ਦੇ ਵਿੱਚ?
ਉਹ ਕੋਈ ਸਮਝ ਨਹੀਂ ਆ ਰਹੀ ਜੀ, ਇਹ ਲੋਕਾਂ ਦਾ ਕੋਈ ਪਤਾ ਨਹੀਂ ਹੈਗਾ ਜੀ।
ਦਲਵੀਰ ਗੋਲਡੀ ਨੇ ਕੰਮ ਕਰਵਾਏ ਸੀ?
ਇਹਦਾ ਮੌਕਾ ਦੱਸੂ, ਟੈ
ਕੰਮ ਕੰਮ ਕਰਵਾਏ ਸੀ ਦਲਵੀਰ ਗੋਲਡੀ ਨੇ ਪਿੰਡ 'ਚ?
ਟਾਈਮ ਦੱਸੂ ਜੀ, ਟਾਈਮ। ਆਹ ਸਾਡੀ ਵੋਟ ਕਿੰਨੀ ਆ, ਸਾਨੂੰ ਆਹ ਇੱਕ ਦਿੱਤੀ ਆ ਆਮ ਪਾਰਟੀ ਨੇ, ਇੱਕ ਕੁਰਸੀ ਆ ਉਹ ਪਈ ਆ।
ਅੱਛਾ
ਵੋਟ ਸਾਡੀ ਭੈਣ ਦੀ ਕਿੰਨੀ ਆ ਸਾਡੀ, ਸਾਡੇ ਨਾਲ ਤਾਂ ਵਿਹੜੇ 'ਤੇ ਕੋਈ ਕੁਰਸੀ ਨਹੀਂ, ਸਮਝਿਆ।
ਅੱਛਾ। ਹੂੰ
ਇਹ ਵੀ ਮਾਨ ਦੇ ਕੋਟੇ 'ਚੋਂ ਆਈ ਆ ਸਾਨੂੰ, ਐਮ ਮੁੱਖ ਮੰਤਰੀ ਤੋਂ।
ਦਲਵੀਰ ਗੋਲਡੀ ਨਾਲ ਆਮ ਆਦਮੀ ਪਾਰਟੀ ਵਿੱਚ ਗਿਆ, ਉਹਦੇ ਨਾਲ ਕੋਈ ਫਰਕ ਪਊਗਾ ਪਿੰਡ ਦੇ ਵਿੱਚ, ਵੋਟ ਘਟੂ ਜਾਂ ਵਧੂ?
ਇਹਦਾ ਘਟੂ ਜੀ, ਲੋਕਾਂ ਨੂੰ ਬਹੁਤ ਉਹ ਹੋ ਗਿਆ, ਸਮਝ ਗਿਆ।
ਅੱਛਾ,
ਹਾਂ, ਅਸੀਂ ਲੋਕਾਂ ਨੂੰ ਚਾਹੀਦਾ ਗਾ ਜਿਹੜੇ ਤੁਰਦੇ ਫਿਰਦੇ ਬੰਦੇ ਨੇ, ਬਿਲਕੁਲ ਵੋਟ ਨਹੀਂ ਪਾਉਣੀ ਚਾਹੀਦੀ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਹੈਂ ਜੀ।
ਮੰਗ ਕੀ ਕਰਦੇ ਹੋ?
ਪੰਜ ਅਸੀਂ ਤਾਂ ਜੀ ਮੰਗ ਕਰਦੇ ਵੀ ਸਾਨੂੰ ਪੜ੍ਹਾਈ ਚਾਹੀਦੀ ਹੈ, ਸਾਡੇ ਗਰੀਬਾਂ ਨੂੰ ਸਾਨੂੰ ਨੌਕਰੀ ਚਾਹੀਦੀ ਆ। ਹਾਂ, ਸਕੂਲ ਕਿੱਥੇ ਨੇ?
ਸਰਕਾਰ ਕਹਿੰਦੀ ਅਸੀਂ ਸਕੂਲ ਬਣਾ ਤੇ ਵਧੀਆ।
ਸਾਡੇ ਤਾਂ ਜਵਾਕ ਦਰੀਆਂ 'ਤੇ ਬਹਿੰਦੇ ਨੇ, ਹੈਂ, ਚੰਗੇ ਚੰਗੇ ਜਵਾਕਾਂ ਦੇ ਸਕੂਲਾਂ 'ਚ ਜਾਂਦੇ ਨੇ।
ਹੂੰ ਹੂੰ
ਸਾ ਸਾਡਾ ਕੁਛ ਨਹੀਂ ਬਣਾਇਆ। ਜਿਹੜੀ ਸਾਡੀ ਆਉਂਦੀ ਪੀੜ੍ਹੀ ਆ, ਉਹ ਸਾਡੀ ਨਸ਼ਿਆਂ 'ਤੇ ਲੱਗ ਗਈ, ਕੋਈ ਨੌ ਕੋਈ ਨੌਕਰੀ ਨਹੀਂ, ਕੋਈ ਸਾਨੂੰ ਉਹ ਨਹੀਂ ਹੈਗਾ।
ਕੀ ਲੱਗਦਾ ਇਸ ਵਾਰ ਤੁਹਾਡੀਆਂ ਕੀ ਮੰਗਾਂ ਨੇ ਬੇਬੇ ਵੋਟਾਂ ਨੂੰ?
ਮੰਗਾਂ ਤਾਂ ਬਈ ਸਾਡੇ ਹੁਣ ਵੀ ਆ ਜਵਾਕਾਂ ਨੂੰ ਨੌਕਰੀਆਂ ਚਾਹੀਦੀਆਂ ਨੇਗੀਆਂ। ਹਾਂ,
ਸਰਕਾਰ ਨੇ ਕੰਮ ਨਹੀਂ ਕਰੇ?
ਕੰਮ ਕੀ ਕਰੇ ਸਰਕਾਰ ਨੇ ਜੀ? ਕੰਮ ਤਾਂ ਕੁਛ ਨਹੀਂ ਕਰਿਆ ਹੈਗਾ, ਆਈ ਵੀਹਾਂ ਗਾਲੀਆਂ ਕਰਤੀਆਂ, ਹੋਰ ਕੀ ਕਰਨਾ ਸਰਕਾਰ ਨੇ।
ਕੀ ਮਾਹੌਲ ਹੈ ਪਿੰਡ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ?
ਪਿੰਡ ਦੇ ਵਿੱਚ ਲੋਕ ਸਭਾ ਨੂੰ ਲੈ ਕੇ ਤਾਂ ਜੀ ਮਾਹੌਲ ਤਾਂ ਇੱਕੋ ਹੀ ਆ ਵੀ ਤਕੜੇ ਲੋਕ ਲੈ ਜਾਂਦੇ ਆ ਗਰੀਬਾਂ ਨੂੰ, ਗਰੀਬ ਪਿੱਛੇ ਲੱਗ ਜਾਂਦੇ ਆ।
ਹੂੰ ਕੰਮ ਨਹੀਂ ਹੋਏ ਮ- ਮਾਨ ਸਰਕਾਰ 'ਚ ਤੁਹਾਡੇ?
ਕਿਹਦੇ?
ਤੁਹਾਡੇ ਸਾਹਿਬ ਮਾਨ ਸਰਕਾਰ 'ਚ ਤੁਹਾਡੇ ਪਿੰਡ ਦੇ ਕੰਮ
ਮਾਨ ਸਰਕਾਰ ਤਾਂ ਸਾਡੇ ਪਿੰਡ ਆਈ ਹੋਈ ਨਹੀਂ।
ਕੰਮ ਹੋਇਆ ਪਿੰਡ ਦੇ ਵਿੱਚ? ਮਾਨ ਸਰਕਾਰ ਨੇ ਕੁਝ ਕੀਤਾ ਪਿੰਡ ਦੇ ਵਿੱਚ?
ਕੰਮ ਤਾਂ ਕਰਨੇ ਨੇ ਮ- ਇਹਨਾਂ ਨੇ ਕਿਹੜਾ ਜੇ- ਜੇਬ ਚੋਂ ਕਰਨੇ ਨੇ ਕੰਮ ਤਾਂ, ਪੈਸਾ ਆਉਂਦਾ ਬਾਹਰੋਂ ਕਰੂਗਾ।
ਸਹੀ ਲੱਗ ਰਿਹਾ ਪੈਸਾ? ਸਹੀ ਸ਼- ਜਗ੍ਹਾ ਲੱਗ ਰਿਹਾ?
ਪੈਸਾ ਸਹੀ ਜਗ੍ਹਾ ਨਹੀਂ ਲੱਗ ਰਿਹਾ।
ਕਿੱਥੇ ਲੱਗ ਰਿਹਾ?
ਆ ਮੇਰਾ ਘਰ ਹੈ, ਮੇਰਾ ਘਰ ਕੱਚੇ ਘਰਾਂ 'ਚ ਪਾਇਆ ਹੋਇਆ ਹੈ, ਮੈਂ ਆਪਦੇ ਖੁਦ ਬਣਾਇਆ।
ਹੂੰ
ਮੈਨੂੰ ਕਹਿੰਦੇ ਇਹ ਤਾਂ ਪੈਸੇ ਨਹੀਂ ਹੈ। ਜ਼ਿਮੀਂਦਾਰਾਂ ਦੇ ਪੈਸੇ ਪਏ ਨੇ, ਸਾਡੇ ਗਰੀਬਾਂ ਦੇ ਕਿਸੇ ਦੇ ਪੈਸੇ ਨਹੀਂ ਪਏ ਪੰਚਾਇਤ 'ਚ।
ਗਰੀਬ ਦੇ ਹੈ ਨਹੀਂ, ਉਹਨੇ ਜ਼ਿਮੀਂਦਾਰਾਂ ਦੇ ਭੱਜ ਭੱਜ ਫਿਰਦੇ ਨੇ।
ਵੀ ਇਹਨਾਂ ਕੋਲੇ ਤਾਂ ਤੱਕੜੀ ਫੜੀ ਹੋਈ ਆ, ਜਿਹਦੇ ਮ- ਇਹ- ਇਹਨਾਂ ਨੇ ਕਰਜ਼ੇ ਮਾਫ ਕਰ ਦੋ, ਇਹ ਤਾਂ ਉਹਦੇ ਕੰਨਿਓ ਚੱਲ ਜਾਣੇ ਨੇ। ਸਾਡੇ ਗਰੀਬਾਂ ਦੇ ਅਸੀਂ ਤਾਂ ਕਰਜ਼ੇ ਮਾਫ ਨਹੀਂ ਕਰਾਉਂਦੇ।
ਸਰਕਾਰ ਤਾਂ ਕਹਿੰਦੀ ਅਸੀਂ ਸਕੂਲ ਚੰਗੇ ਬਣਾ ਤੇ ਜਿੱਥੇ ਗਰੀਬਾਂ ਦੇ ਬੱਚੇ ਪੜ੍ਹਨਗੇ, ਬਿਜਲੀ ਫ੍ਰੀ ਕਰਤੀ।
ਇਹਦਾ ਸਰਕਾਰ ਤਾਂ ਸਾਡੇ ਆਉਂਦੀ ਹੀ ਨਹੀਂ। ਪਹਿਲਾਂ ਸਾਡੇ ਨਾਲ ਮੇਰੇ ਨਾਲ ਕਰਨ ਗੱਲ ਵੀ ਕੌਣ ਆਇਆ ਉਰੇ ਸਾਡੇ ਵਿਹੜੇ 'ਚ।
ਹੂੰ ਹੂੰ
ਆਹ ਸਾਡੇ ਇੱਕ ਮਤਲਬ ਇੱਥੇ ਆਇਆ ਹੈਂ?
ਵੋਟਾਂ ਮੰਗਣ ਵੀ ਨਹੀਂ ਆਏ? ਵੋਟਾਂ ਮੰਗਣ ਵੀ ਨਹੀਂ ਆਏ?
ਨਹੀਂ, ਸਾਡੇ ਇੱਥੇ ਆਇਆ।
ਕਿਹਨੂੰ ਪਾਓਗੇ ਵੋਟਾਂ ਫਿਰ ਇਸ ਵਾਰ ਤੁਸੀਂ?
ਅਸੀਂ ਵੋਟਾਂ ਪ- ਅਸੀਂ ਦ- ਬਰਾਬਰ ਬੰਦਾ ਖੜਾ ਕਰਾਂਗੇ।
ਕੀ ਮਾਹੌਲ ਹੈ ਪਿੰਡ ਦੇ ਵਿੱਚ ਵੋਟਾਂ ਨੂੰ ਲੈ ਕੇ?
ਮਾਹੌਲ ਤਾਂ ਵੋਟਾਂ ਨਾ ਵੀ ਪਾਈਏ ਤਾਂ ਵੀ ਉਹੀ ਹਾਲ ਆ, ਜੇ ਪਾ ਦਈਏ ਤਾਂ ਵੀ ਉਹੀ ਹਾਲ ਆ।
ਇੰਨੇ ਬੇਆਸੇ ਕਾਹਤੋਂ ਹੋ ਚੁੱਕੇ ਹੋ? ਸਰਕਾਰ ਨੇ ਕੰਮ ਨਹੀਂ ਕੀਤੇ?
ਸਰਕਾਰ ਕੀ ਕਰਦੀ? ਆਪਦੇ ਗੱਲੇ ਭਰਦੀ ਹੈਗੀ ਗੱਲੇ ਆਪਦੇ, ਜਿਹੜੇ ਸਾਡੇ ਮਹਿੰਗਾਈ ਸਿੱਟ ਰੱਖੀ ਇਹਨਾਂ ਨੇ, ਆਪਦੇ ਗੱਲੇ ਕਰਦੇ ਨੇ ਪੂਰੇ।
ਮੁੱਖ ਮੰਤਰੀ ਭਗਵੰਤ ਮਾਨ ਨੇ ਕੰਮ ਨਹੀਂ ਕੀਤੇ?
ਭਾਵੇਂ ਇੱਥੇ ਆ ਕੇ ਵੀ ਨਹੀਂ ਖੜਾ, ਇੱਕ ਦਿਨ ਵੀ ਨਹੀਂ ਆਇਆ ਉਰੇ ਤਾਂ।
ਦੋ ਹਜ਼ਾਰ ਬਾਈ ਚ ਕਿਹਨੂੰ ਵੋਟ ਪਾਈ ਸੀ ਤੁਸੀਂ?
ਦੋ ਇਸ ਨੂੰ ਭਗਵੰਤ ਮਾਨ ਨਹੀਂ ਪਾਈ ਦੀ।
ਹੁਣ ਕਿਹਨੂੰ ਪਾਓਗੇ?
ਐਤਕੀ ਤਾਂ ਪਤਾ ਹੀ ਨਹੀਂ ਕਿੱਧਰੋਂ ਗਾਂਡਾਵਾਲ ਦੇ ਮਾਲਕ।
ਮਾਹੌਲ ਕੀ ਹੈ ਪਿੰਡ ਦੇ ਵਿੱਚ? ਵੋਟ ਕਿਹਨੂੰ, ਮਾਹੌਲ ਪਿੰਡ ਦੇ ਵਿੱਚ ਵੋਟ ਕਿਹਨੂੰ ਵੱਧ ਪਊਗੀ?
ਮਾਹੌਲ ਤਾਂ ਆਪਾਂ ਮ- ਪਿੰਡ 'ਚ ਆਪਾਂ ਕਿਸੇ ਦੀ ਉਹ ਨਹੀਂ ਕਰਦੇ, ਆਪਾਂ ਆਪਦੇ ਉਹ ਤੇ ਘਰ ਰੱਖਦੇ ਹਾਂ।
ਤੁਸੀਂ ਕਿਹਨੂੰ ਪਾਓਗੇ?
ਮੈਂ ਤਾਂ ਕੋਈ ਪਤਾ ਹੀ ਨਹੀਂ ਐਤਕੀ ਜਿੱਧਰੋਂ ਮਾਣ ਕਰਤਾ ਮਾਲਕ ਨੇ।
ਮਾਨ ਆਪ ਨੂੰ ਪਾਓਗੇ?
ਆ ਮ- ਪਹਿਲਾਂ ਹੀ ਮੈਂ ਮਾਨ ਨੂੰ ਹੀ ਪਾਈ ਸੀਗੀ, ਐਤਕੀ ਵੀ ਮਾਨ ਨੂੰ ਪਾਈ ਜੂਗੀ ਜੇ ਸਹੀ ਉਸੂਲਾਂ ਚੱਲੂਗਾ।
ਐਤਕੀ ਤੁਹਾਡੇ ਪਿੰਡ ਦਾ ਦਲਵੀਰ ਸਿੰਘ ਗੋਲਡੀ ਕਾਂਗਰਸ ਛੱਡ ਕੇ ਆਪ ਸ਼ਾਮਲ ਹੋ ਗਏ, ਕੋਈ ਫਰਕ ਪਊਗਾ? ਪਹਿਲਾਂ ਵਿਰੋਧੀ ਹੁੰਦੇ ਸੀਗੇ ਆਪ ਭਗਵੰਤ ਮਾਨ ਦੇ।
ਵਿਰੋ- ਉਹ ਤਾਂ ਹੁਣ ਵਿਰੋਧੀ ਤੇ ਹੁਣ ਉਹਦਾ ਇਕੱਠੇ ਨੇ, ਉਹਦਾ ਹੁਣ ਉਹਦਾ ਉਹਦਾ ਬ- ਉਹ ਕਰਦੇ ਨੇਗੇ, ਏਕਾ ਕਰਦੇ ਨੇ ਸਾਰੇ, ਅਹ ਗਰੀਬਾਂ ਨੂੰ ਮਾਰਨਗੇ ਉਹ ਇਕੱਠੇ ਹੋ ਕੇ।
ਹੂੰ
ਸਿੱਧੀ ਗੱਲ ਆ, ਗਰੀਬਾਂ ਨੂੰ ਮਾਰਨਗੇ ਮਹਿੰਗਾਈ ਕਰਕੇ। ਦ- ਦੇਖੀ ਚਲੋ ਹਾਲ ਕੀ ਹੁੰਦਾ ਗਰੀਬਾਂ ਦਾ। ਲੋਕਾਂ ਲੋਕ ਸ- ਸੜਕਾਂ ਦੇ ਨੰਗੇ ਕਰਤੇ ਇਹਨਾਂ ਨੇ।
ਜਿੱਤੂ ਕੌਣ ਸੰਗਰੂਰ ਤੋਂ?
ਮੈਂ ਤਾਂ ਕਹਿੰਦਾ ਕਿ ਨਹੀਂ ਜਿੱਤੇ ਤਾਂ ਚੰਗੀ ਗੱਲ ਆ।
ਕੋ ਕੋਈ ਤਾਂ ਜਿੱਤੂਗਾ, ਕਿਹਨੂੰ ਜਿਤਾਉਣਾ ਚਾਹੁੰਦੇ ਤੁਸੀਂ?
ਆਪਾਂ ਤਾਂ ਕਿਸੇ ਨੂੰ ਨਹੀਂ ਜਿਤਾਉਂਦੇ, ਜਿਹੜਾ ਕਰੂਗਾ। ਖਾਣ ਨੂੰ ਤਾਂ ਕੋਈ ਨਹੀਂ ਦਿੰਦਾ, ਆਪਦੇ ਗੱਲੇ ਪੂਰੇ ਭਰ ਕੇ ਕਹਿਣ ਦੂਜੇ ਆਇਆ ਕਰਦੀ ਮਹਿੰਗਾਈ, ਆਹ ਕਰਤੀ ਮਹਿੰਗਾਈ, ਕੀ ਮਹਿੰਗਾਈ ਹੈਗੀ? ਅੱਜ ਕ- ਕਹਿਣਗੇ ਆ ਕਣਕ ਲੈਣ ਅਹ, ਸਾਰੀ ਸਾਰੀ ਦਿਹਾੜੀ ਫੁੱਟ ਜਾਂਦੇ ਡਿਪੂ 'ਚ ਜਾਣ ਨੂੰ, ਉਹ ਵੀ ਅਹ, ਦਿੰਦੇ ਨੇ ਪਤਾ ਨਹੀਂ ਨਾ, ਉਹ ਵੀ ਕੁੱਤੇ ਵਾਂਗੂ ਫੇਰੀ ਜਾਂਦੇ ਨੇ। ਆ ਨਰੇਗਾ ਤੋਰਦੇ ਨੇ, ਨਰੇਗਾ ਨਰੇਗਾ ਇਹ ਕਰਨਗੇ ਆਹ ਪੰਚਾਇਤਾਂ ਨੇ ਇਹ ਅਹ, ਲਿਹਾਜ਼ਾਂ ਪੂਜਦੀਆਂ ਨੇ, ਇਹਨਾਂ ਨੂੰ ਨਹੀਂ ਕਹਿ ਸਕਦਾ।
ਮ- ਮ- ਮੰਤਰੀ ਆ ਨਾ, ਇਹਨਾਂ ਨੂੰ ਤਾੜ ਸਕਦਾ ਪੰਚਾਇਤਾਂ ਨੂੰ, ਸ- ਜਿਹੜੇ ਮੂਹਰੇ ਚਮਚੇ ਨੇ, ਜਿਹੜੇ ਚਮਚੇ ਨੇ ਉਹਨਾਂ ਨੂੰ ਤਾਂ ਕਹਿ ਸਕਦਾ। ਮੈਂ ਨਹੀਂ ਡਰਦਾ ਕਿ ਮੇਰੇ ਕੋਲ ਪੰਚਾਇਤ ਵੀ ਆਏ ਚਾਹੇ।
ਸਾਡੇ ਤੇ ਇੱਕ ਗਰੀਬ ਬੰਦੇ ਦੇ ਨੱਕਾ ਲਾਇਆ ਹੋਇਆ ਇੱਥੇ, ਗਰੀਬ ਬੰਦੇ ਦੇ ਨੱਕਾ ਲਾਇਆ ਪਿਆ ਉੱਥੇ। ਉਹ ਆਮ ਆਦਮੀ ਪਾਰਟੀ ਦਾ ਉਹ ਹੈ, ਉਸੇ ਕੋਲੇ ਅਸੀਂ ਸਾਰੇ ਜਾਂਦੇ ਹਾਂ, ਉਹਦੇ ਕਰਕੇ ਸਾਰੇ ਵਿਹੜੇ ਦੀਆਂ ਵੋਟਾਂ ਟੁੱਟਦੀਆਂ ਨੇ।
ਉਹ ਮੁੰਡਾ ਨੇ।